ਗੁੱਡੂ ਦੀ ਬੀਬੀ, ਕੀ ਦੱਸਾਂ ਤੈਨੂੰ, ਮੈਂ ਤੇ ਬੜੀ ਦੁਖੀ ਹੋ ਗਈ ਆਂ। ਆਹ ਤੇਜੋ ਦਾ ਪਾਪਾ ਸੱਚੀ ਤੇ ਮੈਨੂੰ ਦੁਖੀ ਕਰਤਾ ਭੈਣੇ, ਮੈਂ ਤੇ ਲੁੱਟੀ ਗਈ, ਮੈਂ ਤੇ ਬੜੀ ਦੁਖੀ। ਮੈਨੂੰ ਤੇ ਲੱਗਦਾ ਕਿਸੇ ਨੇ ਕੁਛ ਕਰਤਾ, ਕਿ ਨਖੱਤੀ ਦਾ ਬੇੜਾ ਹੀ ਬਹਿ ਗਿਆ, ਪਤਾ ਨਹੀਂ ਕਿੰਨੇ ਮਗਰ ਲਾ ਲਿਆ। ਕੀ ਦੱਸਾਂ ਤੈਨੂੰ।
ਨੀ ਭੈਣੇ, ਗੱਲ ਤੇ ਦੱਸ, ਹੋਇਆ ਕੀ ਆ?
ਨੀ ਗੱਲ ਕੀ ਹੋਣੀ ਆ, ਸਾਰਾ ਦਿਨ ਫੋਨ ਚਲਾਉਂਦਾ, ਸਾਰਾ ਦਿਨ ਭੈਣ ਜੀ ਫੋਨ ਹੀ ਵੇਖੀ ਜਾਂਦਾ, ਫੋਨ ਹੀ ਵੇਖੀ ਜਾਂਦਾ। ਭੈਣ ਜੀ, ਜੇ ਰੋਟੀ ਖਾਂਦਾ ਤਾਂ ਵੀ ਫੋਨ ਵੇਂਹਦਾ, ਜੇ ਚਾਹ ਪੀਂਦਾ ਤਾਂ ਵੀ ਫੋਨ ਵੇਂਹਦਾ। ਕਦੇ ਭੈਣ ਜੀ ਉੱਚੀ ਉੱਚੀ ਹੱਸਣ ਡੈ ਪੈਂਦਾ, ਕੱਲਾ ਹੀ, ਕੱਲਾ ਹੀ, ਕੱਲਾ ਹੀ ਫੋਨ ਵੇਖ ਕੇ। ਮੈਂ ਬੜੀ ਦੁਖੀ, ਕਿਸੇ ਨੇ ਕੁਛ ਕਰਤਾ, ਕਰਤਾ ਗੁੱਡੂ ਦੀ ਬੀਬੀ, ਕਿਸੇ ਨੇ ਕੁਛ ਕਰਤਾ ਇਹਦੇ ਪਾਪੇ ਨੂੰ। ਪਤਾ ਨਹੀਂ ਕਿਹਦਾ ਬੇੜਾ ਬਹਿ ਗਿਆ। ਨੀ ਜਿੰਨੇ ਕੀਤਾ, ਕੱਖ ਨਾ ਰਵੇ, ਕੱਖ ਨਾ ਰਵੇ ਨਖੱਤੀਏ, ਕੱਖ ਨਾ ਰਵੇ। ਹਾਂ, ਗੁੱਡੂ ਦੀ ਬੀਬੀ, ਕਿਸੇ ਨੇ ਘੋਟ ਕੇ ਪਿਆਤਾ, ਘੋਟ ਕੇ ਪਿਆਤਾ, ਏਦਾਂ ਨਹੀਂ ਕਰਦਾ ਹੁੰਦਾ। ਹੁਣ ਤੇ ਰੋਟੀ ਖਾਂਦਾ। ਜੇ ਮੇਰੀ ਗੱਲ ਸੁਣ, ਬਾਕੀ ਗੱਲਾਂ ਤੇ ਛੱਡ, ਨੀ ਜਦੋਂ ਫਲੱਸ਼ ਚ ਜਾਂਦਾ, ਉਦੋਂ ਵੀ ਫੋਨ ਲੈ ਕੇ ਜਾਂਦਾ। ਪਤਾ ਨਹੀਂ ਕੀ ਹੋ ਗਿਆ, ਪਤਾ ਨਹੀਂ ਕੀ ਹੋ ਗਿਆ ਸਾਰਾ ਦਿਨ। ਮੈਂ ਤੇ ਲੁੱਟੀ ਗਈ, ਮੈਂ ਤੇ ਲੁੱਟੀ ਗਈ। ਕਰ ਹੀ ਦਿੱਤਾ, ਕਰ ਹੀ ਦਿੱਤਾ ਭੈਣੇ ਕਿਸੇ ਨੇ ਕੁਛ। ਹਾਂ, ਮਰ ਜਾਣਾ ਕਾਂ ਵੀ ਬੋਲੀ ਜਾਣ ਡਿਆ, ਪਤਾ ਨਹੀਂ ਕਿੰਨੇ ਆਉਣਾ, ਮੈਂ ਤੇ ਅੱਗੇ ਬੜੀ ਦੁਖੀ। ਹਾਂ, ਜੇ ਕੋਈ ਪ੍ਰਾਹੁਣਾ ਆ ਗਿਆ ਤਾਂ ਵੀ ਉਹਨੇ ਫੋਨ ਹੀ ਚਲਾਈ ਜਾਣਾ। ਹੁਣ ਵੀ ਅੰਦਰ ਬੈਠਾ ਫੋਨ ਹੀ ਚਲਾਉਣ ਡਿਆ। ਮੈਂ ਤੇ ਬਾਹਰ ਹੀ ਆਣ ਕੇ ਖਲੋ ਗਈ, ਮੈਂ ਚੱਲ ਗੁੱਡੂ ਦੀ ਬੀਬੀ ਖਲੋਤੀ ਹੋਣੀ, ਘੜੀ ਜਾ ਕੇ ਖਲੋ ਗਈ।